ਬੀਤੇ ਦਿਨ ਇੰਟਰਨੈਸ਼ਨਲ ਨਰਸਿੰਗ ਡੇ ਦੇ ਮੌਕੇ ਤੇ ਰਾਜਪੁਰਾ ਦੇ ਵਿੱਚ ਨਿਸ਼ਕਾਮ ਮੈਡੀਕਲ ਕੈਂਪ ਹੈਲਪਲਾਈਨ ਰਾਜਪੁਰਾ ਵੱਲੋਂ ਸੁਸ਼ਮਾ ਅਰੋੜਾ ਦੀ ਅਗਵਾਈ ਦੇ ਵਿੱਚ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਨਰਸਾਂ ਨੇ ਹਿੱਸਾ ਲਿਆ ਅਤੇ ਇਹਨਾਂ ਦੇ ਵੱਲੋਂ ਕੇਕ ਕੱਟ ਕੇ ਇੰਟਰਨੈਸ਼ਨਲ ਨਰਸਿੰਗ ਡੇ ਬੜੀ ਹੀ ਖੁਸ਼ੀ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਸੁਸ਼ਮਾ ਅਰੋੜਾ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਖਾਸ ਤੌਰ ਤੇ ਗੱਲਬਾਤ ਕੀਤੀ ਗਈ। ਕਿਹਾ ਗਿਆ ਕਿ ਨਿਸ਼ਕਾਮ ਮੈਡੀਕਲ ਕੈਂਪ ਹੈਲਪਲਾਈਨ ਰਾਜਪੁਰਾ ਵੱਲੋਂ ਸਾਰਾ ਸਟਾਫ ਇੰਟਰਨੈਸ਼ਨਲ ਨਰਸਿੰਗ ਡੇ ਮਨਾ ਰਿਹਾ ਹੈ। ਉਹਨਾਂ ਕਿਹਾ, ਅਸੀਂ ਬੜੇ ਖੁਸ਼ਕਿਸਮਤ ਹਾਂ ਕਿ ਸਾਨੂੰ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਸੋ ਇਸ ਮੌਕੇ ਉਹ ਹੋਰ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਨੇ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਅੱਜ ਨਰਸਿੰਗ ਡੇ ਮਨਾ ਰਹੇ ਨਿਸ਼ਕਾਮ ਮੈਡੀਕਲ ਹੈਲਪਲਾਈਨ, ਸੁਸ਼ਮਾ ਅਰੋੜਾ। ਅੱਜ ਇੰਟਰਨੈਸ਼ਨਲ ਨਰਸਿੰਗ ਡੇ ਦੇ ਉੱਪਰ ਮੌਕੇ ਤੇ ਸਾਰੇ ਆਪਣਾ ਸਟਾਫ ਸਾਡਾ ਨਿਸ਼ਕਾਮ ਮੈਡੀਕਲ ਹੈਲਪਲਾਈਨ ਨਰਸਿੰਗ ਡੇ ਮਨਾ ਰਿਹਾ ਹੈਗਾ। ਨਰਸਿੰਗ ਡੇ ਅਸੀਂ ਬਹੁਤ ਹੀ ਮਤਲਬ ਕਿ ਵਡਭਾਗੇ ਹੈਗੇ ਜਿਹੜਾ ਸਾਨੂੰ ਮੌਕਾ ਮਿਲਿਆ ਹੈਗਾ ਸੇਵਾ ਕਰਨ ਦਾ ਨਰਸਿੰਗ ਦੇ ਵਿੱਚ। ਪਰਮਾਤਮਾ ਨੇ ਸਾਨੂੰ ਚੂਜ਼ ਕੀਤਾ ਹੈਗਾ।
ਸਾਰੇ ਆਪਣੇ ਸਾਰੇ ਸਟਾਫ ਨੂੰ ਇਕੱਠਾ ਕਰਕੇ ਉਰੇ ਅਸੀਂ ਨਰਸਿੰਗ ਡੇ ਮਨਾ ਰਹੇ ਹਾਂ ਅਤੇ ਅਸੀਂ ਆਪਣੇ ਆਪ ਨੂੰ ਬਹੁਤ ਲੱਕੀ ਮਹਿਸੂਸ ਕਰਦੇ ਹਾਂ ਕਿ ਰੱਬ ਨੇ ਸਾਨੂੰ ਇਸ ਪ੍ਰੋਫੈਸ਼ਨਲ ਲਈ ਚੂਜ਼ ਕੀਤਾ ਹੈ। ਅਤੇ thanks to ਸਭ ਤੋਂ ਪਹਿਲਾਂ ਸਾਡੇ ਪ੍ਰੈਜ਼ੀਡੈਂਟ ਸੁਸ਼ਮਾ ਅਰੋੜਾ ਜੀ ਦਾ, ਜਿਨ੍ਹਾਂ ਨੇ ਸਾਨੂੰ ਉਰੇ ਸਾਰਿਆਂ ਨੂੰ ਇਕੱਠਾ ਕਰਕੇ ਇਸ ਮੌਕੇ 'ਤੇ ਸਾਨੂੰ ਇਨਵਾਈਟ ਕੀਤਾ ਅਤੇ ਅਸੀਂ ਸਾਰੇ ਉਹਨਾਂ ਦਾ thanks ਕਰਦੇ ਹਾਂ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।